ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਦਸ ਕੁ ਵਜੇ ਦਾ ਟਾਈਮ ਅਤੇ ਇੱਥੇ ਮੈਂ ਲੱਗੀ ਸੀ ਕੱਪੜੇ ਸੁਕਾਉਣ, ਜਿਹੜੇ ਤੁਹਾਨੂੰ ਪਤਾ ਹੈ ਨਾ ਉੱਧਰ ਬਾਰਿਸ਼ ਦੇ ਵਿੱਚ ਹੀ ਨਾ ਆਪਾਂ ਨੂੰ ਦੂਸਰੇ ਘਰ ਸ਼ਿਫਟ ਕਰਨਾ ਪਏ, ਸਮਾਨ ਸਾਰਾ ਸ਼ਿਫਟ ਕਰਨਾ ਪਿਆ। ਇੱਥੋਂ ਤੱਕ ਕਿ ਐਲ ਈ ਡੀਆਂ, ਕੱਪੜੇ ਵਗੈਰਾ ਸਾਰੇ ਗੰਢਾਂ ਬੰਨ੍ਹ ਬੰਨ੍ਹ ਕੇ ਨਾ ਉੱਧਰ ਸਿਰਫ ਰੱਖੇ ਨਹੀਂ, ਸੁੱਟੇ ਹੀ। ਅਤੇ ਜਦੋਂ ਮੈਂ ਉੱਧਰ ਜਾ ਕੇ ਵੇਖਿਆ ਤਾਂ ਉੱਧਰ ਨਾ ਪਾਣੀ ਪਾਣੀ ਜਿਹਾ, ਥੱਲੇ ਚਿੱਕੜ ਜਿਹਾ ਸੀ। ਉਹ ਮੈਂ ਵੀਡੀਓ 'ਚ ਵਿਖਾਊਂਗੀ ਤੁਹਾਨੂੰ, ਪਿਛਲੀ ਵੀਡੀਓ 'ਚ, ਅਗਲੀ ਵੀਡੀਓ 'ਚ ਸੋਰੀ। ਅਤੇ ਉਹ ਨਾ ਜਦੋਂ ਮੈਂ ਚੁੱਕ ਕੇ ਲਿਆਈ ਤਾਂ ਉਹ ਨਾ ਥੱਲਿਓਂ ਗਿੱਲੇ ਸੀ ਕੱਪੜੇ, ਗਿੱਲੇ ਹੋਏ ਸੀ, ਜਿਹੜੇ ਪੋਲੀਥੀਨ 'ਚ ਰੱਖੇ ਸੀ ਜਾਂ ਗੰਢਾਂ ਵਿੱਚ ਪਾ ਪਾ ਕੇ ਰੱਖੇ ਸੀ ਨਾ, ਥੱਲੇ ਉਹਨਾਂ ਦੇ ਸਲਾਬ ਸੀ, ਗੰਦੇ ਗੰਦੇ ਉਹ ਹੀ, ਜਿੱਦਾਂ ਨਾ ਝੰਬ ਵਗੈਰਾ ਆ ਗਈ ਸੀ ਉੱਥੇ, ਹੈ ਅਤੇ ਉੱਪਰ ਹੀ ਅਤੇ ਬਟ ਝੰਬ ਆ ਕੇ ਨਾ ਗਿੱਲੇ ਸਿੱਲੇ ਹੋ ਗਏ ਸੀ ਕੱਪੜੇ ਸਾਰੇ ਹੀ, ਟੋਟਲੀ ਸਰਦੀਆਂ ਵਾਲੇ ਕੱਪੜੇ ਸੀ ਪਹਿਲੀ ਗੱਲ ਤਾਂ। ਅਤੇ ਮੇਰੇ ਵੀ ਹੀ, ਸਾਰੇ ਘਰਦਿਆਂ ਦੇ ਕੱਪੜੇ ਹੀ ਹੈ ਨਾ, ਜੈਂਟਸ ਕੱਪੜੇ ਜ਼ਿਆਦਾ ਸੀ ਅਤੇ ਉਹ ਸਾਰੇ ਸਿੱਲੇ ਹੀ ਜਿੰਨੇ ਹੀ। ਫਿਰ ਇਕੱਲਾ ਇਕੱਲਾ ਕਰਕੇ ਜਿਹੜਾ ਸੀ ਉਹ ਪਾਇਆ ਸਾਰਾ, ਆਂਟੀ ਨੇ ਉੱਪਰ ਚੜ੍ਹਾ ਕੇ ਦਿੱਤੀਆਂ ਸਾਰੀਆਂ ਗੰਢਾਂ ਅਤੇ ਮੈਂ ਸਾਰੇ ਕੱਪੜੇ ਐਨ ਸੁੱਕਣੇ ਪਾਏ। ਇੰਨਾ ਔਖਾ ਕੰਮ ਆ, ਇੰਨਾ ਔਖਾ, ਮੈਂ ਕਹਿੰਦੀ ਮਤਲਬ ਜਿੰਨਾ ਕੰਮ ਸਾਡੇ ਘਰ ਹੁੰਦਾ ਨਾ, ਕਿਸੇ ਦੇ ਘਰ ਕੰਮ ਨਹੀਂ ਹੁੰਦਾ ਹੋਣਾ। ਸ ਸਿਰਫ ਸਾਨੂੰ ਕੰਮ ਪੈਂਦਾ ਹੈ ਬਾਰਿਸ਼ਾਂ ਕਰਕੇ, ਜਦੋਂ ਬਾਰਿਸ਼ਾਂ ਵਗੈਰਾ ਆਉਂਦੀਆਂ ਜਾਂ ਪਾਣੀ ਆਉਂਦਾ ਨਾ, ਉਦੋਂ ਸਾਨੂੰ ਕੰਮ ਪੈਂਦਾ ਵਾ। ਅਸੀਂ ਹੜ੍ਹਾਂ ਨਾਲੋਂ ਘੱਟ ਥੋੜ੍ਹੀ ਹਾਂ, ਇਹ ਹੜ੍ਹਾਂ ਵਰਗੀ ਹੀ ਸਾਡੀ ਮਤਲਬ ਲਾਈਫ ਹੋ ਜਾਂਦੀ, ਸਾਡੀ ਹਰ ਸਾਲ ਇਹੋ ਲਾਈਫ ਹੁੰਦੀ। ਉਹਨਾਂ ਦੀ ਤਾਂ ਚਲੋ ਜਦੋਂ ਕਿਤੇ ਹੜ੍ਹ ਆਉਣਾ ਫੇਰ ਹੁੰਦਾ, ਅਤੇ ਸਾਡੇ ਮਤਲਬ ਹਰ ਸਾਲ ਹੀ ਸਾਡਾ ਸਾਉਣ ਮਹੀਨੇ, ਸਾਉਣ ਭਾਦੋਂ ਵਿੱਚ ਇਹੀ ਹਾਲ ਹੁੰਦਾ ਵਾ। ਅਤੇ ਕੱਪੜਿਆਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੁੰਦਾ। ਜਦੋਂ ਮੈਂ ਨਾ ਲਿਫਾਫੇ, ਪੋਲੀਥੀਨ, ਗੰਢਾਂ ਵਗੈਰਾ ਖੋਲ੍ਹੀਆਂ ਅਤੇ ਕੱਪੜੇ ਮਤਲਬ ਨਵੇਂ ਹੀ ਕੱਪੜੇ ਸੀ, ਜੇ ਮੈਂ ਹੋਰ ਦੋ ਦਿਨ ਡਿਲੇਅ ਕਰ ਦਿੰਦੀ ਨਾ ਤਾਂ ਸਾਰੇ ਕੱਪੜੇ ਛਿੰਝ ਜਾਣੇ ਸੀ ਅਤੇ ਇਹਨਾਂ ਨੂੰ ਜੰਗਾਲ ਲੱਗ ਜਾਣਾ ਸੀ, ਦਾਗ ਪੈ ਜਾਣੇ ਸੀ ਇੱਕ ਦੂਜੇ ਦੇ। ਅਤੇ ਚੰਗੇ ਮੌਕੇ ਮੈਂ ਜਿਹੜਾ ਉਹ ਲਾਹ ਕੇ ਲੈ ਆਈ ਕੱਪੜੇ। ਇੰਨੀ ਵਧੀਆ ਧੁੱਪ ਨਿਕਲੀ ਸੀ ਨਾ, ਬਹੁਤ ਜ਼ਿਆਦਾ ਵਧੀਆ। ਦੋ ਦਿਨ ਧੁੱਪ ਲੱਗੀ ਆ, ਬਹੁਤ ਵਧੀਆ। ਚਲੋ ਪਰਮਾਤਮਾ ਦਾ ਸ਼ੁਕਰ ਆ, ਇੱਦਾਂ ਹੀ ਧੁੱਪ ਲੱਗਣੀ ਚਾਹੀਦੀ ਆ, ਸਾਰਿਆਂ ਨੂੰ ਫਾਇਦਾ, ਸਾਨੂੰ ਨਹੀਂ, ਸਾਰਿਆਂ ਨੂੰ ਫਾਇਦਾ ਨਾ। ਸਭ ਦੇ ਘਰ ਵੀ ਸਿੱਲੇ ਹੋ ਗਏ, ਕੰਧਾਂ ਸਿੱਲੀਆਂ ਹੋ ਗਈਆਂ ਵਾ, ਕੱਪੜਿਆਂ ਨੂੰ ਧੁੱਪ ਲਵਾਉਣ ਵਾਲੀ ਹੋ ਗਈ। ਸਾਨੂੰ ਤਾਂ ਕੋਈ ਕਹਿੰਦਾ ਹੋਊਗਾ ਸ਼ਾਇਦ ਇਹਨਾਂ ਨੇ ਮਤਲਬ ਸਰਦੀਆਂ ਵਾਲੇ ਕੱਪੜੇ ਕੱਢ ਕੇ ਧੁੱਪ ਲਵਾਈ ਹੈ, ਕਿਸੇ ਨੂੰ ਇਹ ਨਹੀਂ ਪਤਾ ਹੈਗਾ ਮਤਲਬ ਇਹ ਨਾ ਕੱਪੜਿਆਂ 'ਚ ਸਿੱਲ ਪੈ ਗਈ, ਕਿਉਂਕਿ ਅਸੀਂ ਹੋਰ ਕਿਤੇ ਸ਼ਿਫਟ ਕੀਤੇ ਸੀ ਕੱਪੜੇ, ਕਿਉਂਕਿ ਸਾਡੇ ਘਰ ਜਿੱਦਾਂ ਪਾਣੀ ਵਗੈਰਾ ਸੀ, ਜਲ ਥਲ ਹੋਈ ਪਈ ਹੈ ਨਾ, ਕੱਪੜੇ ਫਿਰ ਬਾਰਿਸ਼ ਵਿੱਚ ਹੀ ਕੱਢਣੇ ਪੈ ਗਏ, ਇਸ ਕਰਕੇ ਧੁੱਪ ਲਵਾਉਣੀ ਪਈ। ਨਹੀਂ ਤਾਂ ਜੇ ਸੁੱਕਾ ਹੋਵੇ ਹੈ ਨਾ, ਸਾਨੂੰ ਪਾਣੀ ਵਗੈਰਾ ਦਾ ਨਾ ਡਰ ਹੋਏ ਤਾਂ ਸਾਨੂੰ ਇੰਨਾ ਕੰਮ ਪੈਂਦਾ ਨਹੀਂ ਹੈਗਾ। ਅਤੇ ਜਿਹੜਾ ਵਾ ਬੱਚੇ ਦੇ ਨਾਲ ਇੰਨਾ ਜ਼ਿਆਦਾ ਔਖਾ ਹੁੰਦਾ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈ ਨਾ। ਅਤੇ ਉਹਨੂੰ ਮੰਮੀ ਨੇ ਫੜਿਆ ਸੀ ਅਤੇ ਮੰਮੀ ਨੂੰ ਵੀ ਨਾ ਚੁੱਕ ਪੈ ਗਈ ਆ ਅਤੇ।
ਉਹਦੀ ਵਜ੍ਹਾ ਨਾਲ ਨਾ ਫਿਰ ਮੰਮੀ ਭਾਰਾ ਹੌਲਾ ਕੰਮ ਨਹੀਂ ਕਰ ਸਕਦੇ। ਉੱਦਾਂ ਵੀ ਚਲੋ ਹੈ ਨਾ, ਇੰਨਾ ਭਾਰਾ ਕੰਮ ਬਥੇਰਾ ਕੀਤਾ ਉਹਨਾਂ ਨੇ। ਹੁਣ ਹੁਣ ਜਿਹੜਾ ਉਹੀ ਕੰਮ ਜਿਹੜਾ ਮੈਨੂੰ ਕਰਨਾ ਪੈਂਦਾ ਵਾ, ਮਤਲਬ ਜੋ ਜੋ ਉਹਨਾਂ ਉਹਨਾਂ ਨੇ ਕਰ ਲਿਆ ਉਹ ਸਭ ਹੁਣ ਰਿਵਰਸ ਹੁੰਦਾ ਪਿਆ, ਮਤਲਬ ਹੁਣ ਮੈਨੂੰ ਕਰਨਾ ਪੈਂਦਾ ਵਾ ਹੈ ਨਾ। ਅਤੇ ਇੰਨਾ ਸ਼ੁਕਰ ਆਂਟੀ ਜਿਹੜੇ ਉਹ ਹੈਲਪ ਕਰਾ ਦਿੰਦੇ ਆ ਨਾਲ ਹੈ ਨਾ, ਕਵਾਂ ਤਾਂ ਕਰਾ ਦਿੰਦੇ। ਇੱਦਾਂ ਨਹੀਂ ਮੈਂ ਹੈਲਪ ਮੰਗਦੀ ਹੈਗੀ ਉਹਨਾਂ ਕੋਲ, ਮਤਲਬ ਨਾਲ ਮੈਂ ਜਿਹੜੇ ਪੈਸੇ ਵਗੈਰਾ ਦੇ ਦਿੰਦੀ ਹਾਂ ਹੈ ਨਾ, ਕੁਛ ਨਾ ਕੁਛ। ਅਤੇ ਵੈਸੇ ਵੀ ਚਲੋ ਦਿੰਦੇ ਰਹੀਦਾ, ਕੋਈ ਸੂਟ ਵਗੈਰਾ ਹੋਵੇ, ਕੱਪੜਾ ਹੋਵੇ ਜਾਂ ਪਰਸ ਵਗੈਰਾ ਹੋਣ ਹੈ ਨਾ, ਅਤੇ ਮੈਂ ਦਿੰਦੀ ਰਹਿੰਦੀ ਇੱਦਾਂ। ਅਤੇ ਤਦ ਹੀ ਉਹ ਜਿਹੜਾ ਆਖੇ ਲੱਗ ਜਾਂਦੇ ਹੈ ਨਾ। ਇਹਨਾਂ ਨਾਲ ਵੀ ਕਰਨਾ ਪੈਂਦਾ ਵਾ, ਫਿਰ ਹੀ ਉਹ ਆਖੇ ਲੱਗਦੇ, ਉੱਦਾਂ ਨਹੀਂ ਆਖੇ ਲੱਗਦੇ ਹੈ ਨਾ। ਅਤੇ ਲਓ ਜੀ, ਆਪਾਂ ਸਾਰੇ ਕੱਪੜੇ
ਆ ਵੇਖੋ ਜੀ, ਸਾਰੇ ਕੱਪੜੇ ਫਿਰ ਤੋਂ ਪੈ ਗਏ, ਸਾਰੇ ਕੰਬਲ ਵਗੈਰਾ ਨਾ ਸਾਰੇ। ਮੈਂ ਵੇਖਿਆ ਜੈਕਟਾਂ ਸਾਰੀਆਂ ਸਿੱਲੀਆਂ ਪਈਆਂ ਸੀ ਸਾਰੀਆਂ। ਅੱਜ ਫਿਰ ਤੋਂ ਜਿਹੜਾ ਸੁੱਕਣੇ ਪਾ ਤੇ ਮੈਂ ਕਿਹਾ ਧੁੱਪ ਨਾ ਵਾਹਵਾ ਹੀ ਲੱਗੀ ਆ, ਅੱਜ ਦੀ ਧੁੱਪ ਇਹਨਾਂ ਨੂੰ ਲੱਗ ਜੂਗੀ ਤੇ ਫਿਰ ਚਲੋ ਸਾਂਭੇ ਜਾਣਗੇ ਹਨਾ। ਇਹੋ ਹੀ ਆ ਸਿਰਫ ਕੱਪੜੇ। ਇਹ ਕੰਬਲ ਕੁੰਬਲ ਸੀ, ਇਹਨਾਂ ਨੂੰ ਵੀ ਮੈਂ ਖੋਲ ਕੇ ਰੱਖਤਾ, ਸਾਰੇ ਧੁੱਪ ਲਗਾਉਣ ਵਾਲੀ।
ਕਿਸੇ ਕਿਸੇ ਦਿਨ ਤਾਂ ਇੱਦਾਂ ਹੁੰਦਾ, ਮਤਲਬ ਤੁਹਾਡਾ ਕੰਮ ਹੀ ਨਹੀਂ ਖਤਮ ਹੁੰਦਾ। ਮੇਰਾ ਕੰਮ ਅੱਜ ਤੁਸੀਂ ਹਿਸਾਬ ਲਾ ਲਓ, ਮਤਲਬ ਸ਼ਾਮ ਦੇ ਮੈਨੂੰ ਸੱਤ ਵੱਜ ਗਏ ਸੀ। ਤੁਸੀਂ ਵੇਖੋਗੇ ਵੀਡੀਓ ਵਿੱਚ ਕਿ ਮਤਲਬ ਕੀ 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 ਕੁਝ ਕੀਤਾ ਵਾ। ਅਤੇ ਇੱਦਾਂ ਨਹੀਂ ਸੱਤ ਵਜੇ, ਸੱਤ ਵਜੇ ਅੱਜ ਮੈਂ ਤਿੰਨ ਵਾਰੀ ਨਹਾ ਲਿਆ ਸੀ। ਇੰਨੀ ਜ਼ਿਆਦਾ ਗਰਮੀ ਵੀ ਬੜੀ ਸੀ, ਮਤਲਬ ਬੱਚੇ ਨੂੰ ਮੈਂ ਇੱਦਾਂ ਹੀ ਨਹੀਂ ਫੜ ਸਕਦੀ, ਫਿਰ ਨਹਾ ਕੇ ਫਿਰ ਫੜਨਾ ਪਿਆ ਹੈ ਨਾ। ਉਹਨੇ ਫੀਡ ਵੀ ਲੈਣੀ ਹੁੰਦੀ ਆ ਅਤੇ ਬੜਾ ਪਰੇਸ਼ਾਨ ਹੁੰਦਾ ਫਿਰ ਬੱਚਾ। ਸਾਰੇ ਕੱਪੜੇ ਫਿਰ ਜਿਹੜੇ ਸੀ ਉਹ ਨਾ ਥੱਲੇ ਲਾਹੁਣੇ ਪਏ। ਕਦੀ ਧੁੱਪ ਆ ਜਾਂਦੀ ਸੀ, ਕਦੀ ਬੱਦਲ ਹੋ ਜਾਂਦਾ ਸੀ, ਕਦੀ ਧੁੱਪ, ਕਦੀ ਬੱਦਲ। ਫਿਰ ਆਂਟੀ ਨੂੰ ਮੈਂ ਫੋਨ ਕੀਤਾ, ਆਂਟੀ ਆ ਜਾਓ ਮਾੜਾ ਜਿਹਾ। ਅਤੇ ਕੱਪੜੇ ਤਾਂ ਮੈਂ ਲਾਹ ਲਏ ਸੀ, ਸਿਰਫ ਤੈਅ ਕਰਾਉਣੇ ਸੀ ਅਤੇ ਤੈਅ ਕੀਤੇ, ਸਾਰੇ ਬੈਗਾਂ 'ਚ ਪਾਏ ਹੈ ਨਾ, ਵੱਖਰੇ ਵੱਖਰੇ ਕਰਕੇ ਬੈਗਾਂ 'ਚ ਪਾਏ। ਅਤੇ ਜਿਹੜਾ ਸੀ ਫਿਰ ਉਹ ਨਾ ਮੈਂ ਸੋਚਿਆ ਚੱਲ ਨਾ ਹੁਣ ਬੈੱਡ 'ਚ ਰੱਖ ਦਿੰਦੇ ਹਾਂ ਨਾ। ਅਤੇ ਅੱਗੇ ਮੈਂ ਤੁਹਾਨੂੰ ਵਿਖਾਊਂਗੀ ਬੈੱਡ ਜਦੋਂ ਮੈਂ ਖੋਲ੍ਹੇ ਨਾ, ਮਤਲਬ ਮੇਰੇ ਵਾਲਾ ਬੈੱਡ ਤਾਂ ਥੋੜ੍ਹਾ ਬਹੁਤਾ ਸਹੀ, ਥੋੜ੍ਹਾ ਬਹੁਤਾ ਹੀ ਸਹੀ ਸੀ, ਅਤੇ ਦੂਸਰਾ ਜਿਹੜਾ ਸੀ ਬੈੱਡ ਉਹ ਬਿਲਕੁਲ ਹੀ ਉੱਲੀ ਲੱਗੀ ਹੋਈ ਸੀ ਨਾ, ਬਿਲਕੁਲ ਖਰਾਬ ਹੋਇਆ ਸੀ। ਮੈਂ ਕਿਹਾ ਚਲੋ ਹੁਣ ਇੱਦਾਂ ਨਹੀਂ ਰੱਖਣੇ ਕੱਪੜੇ, ਜੇ ਇੱਦਾਂ ਰੱਖਾਂਗੇ ਕੱਪੜੇ ਤਾਂ ਸੁਕਾਏ ਆ, ਇੰਨੀ ਮਿਹਨਤ ਲਾਈ ਆ ਨਾ, ਕੱਪੜੇ ਲਾਏ ਆ, ਸੁਕਾਏ ਆ ਹੈ ਨਾ, ਅਤੇ ਕੱਪੜੇ ਜਿਹੜੇ ਫਿਰ ਤੋਂ ਖਰਾਬ ਹੋ ਜਾਣਗੇ ਹੈ ਨਾ। ਇੱਦਾਂ ਨਹੀਂ ਰੱਖਦੇ ਹੈਗੇ ਆਪਾਂ, ਇਹਦਾ ਕੋਈ ਸਲਿਊਸ਼ਨ ਕਰਦੇ ਹਾਂ ਅਤੇ ਫਿਰ ਹੀ ਰੱਖਦੇ ਹਾਂ। ਪਹਿਲਾਂ ਤਾਂ ਮੈਂ ਖੋਲ੍ਹ ਲਿਆ ਸਾਰਾ ਕੁਛ ਹੈ ਨਾ, ਮੈਂ ਕਿਹਾ ਚੱਲ ਫਾਈਨਲੀ ਹੁਣ ਚਲੋ ਰੱਖਣੇ ਹੀ ਆ ਕੱਪੜੇ, ਚਲੋ ਰੱਖ ਦਿੰਦੇ। ਜਦੋਂ ਮੈਂ ਵੇਖਿਆ ਉੱਲੀ ਲੱਗੀ, ਆਂਟੀ ਕਹਿੰਦੇ ਨਾ ਰੱਖ, ਇੰਨੀ ਮਿਹਨਤ ਕੀਤੀ ਆ ਅਤੇ ਐਵੇਂ ਮਿਹਨਤ ਤੇਰੀ ਵਿਅਰਥ ਹੋਊਗੀ ਅਤੇ ਫਿਰ ਦੁਬਾਰਾ ਤੋਂ ਸੁਕਾਉਣੇ ਪੈਣਗੇ, ਫਿਰ ਨਾ ਉੱਲੀ ਲੱਗ ਜਾਣੀ ਜਾਂ ਸਿੱਲ ਪੈ ਜੂਗੀ ਕੱਪੜਿਆਂ 'ਚ, ਸਰਦੀਆਂ ਵਾਲੇ ਕੱਪੜੇ ਆ ਹੈ ਨਾ। ਅਤੇ ਫਿਰ ਵੀ ਜਿਹੜੇ ਉਹ ਭੜਾਸ ਜਿਹੀ ਸਾ ਛੱਡਦੇ ਆ ਕੱਪੜੇ, ਅਤੇ ਉਹਦੇ ਨਾਲ ਨਾ ਖਰਾਬ ਹੋ ਜਾਣਗੇ ਕੱਪੜੇ। ਚਲੋ ਜੀ, ਪਹਿਲਾ ਬੈੱਡ ਵੀ ਖੋਲ੍ਹ ਕੇ ਵੇਖਿਆ, ਦੂਜਾ ਵੀ ਖੋਲ੍ਹ ਕੇ ਵੇਖਿਆ, ਕੋਈ ਫਾਇਦਾ ਨਹੀਂ ਹੋਇਆ ਹੈ ਨਾ, ਕਿਉਂਕਿ ਦੋਨੋਂ ਬੈੱਡ ਮੈਨੂੰ ਸਹੀ ਨਹੀਂ ਲੱਗੇ ਹੈਗੇ ਕੱਪੜੇ ਰੱਖਣ ਨੂੰ। ਸਾਰੇ ਬੈੱਡ ਫਿਰ ਕੀਤਾ ਵਿਛਾਇਆ। ਦੂਜੀ ਵਾਰੀ ਮੈਂ ਬੈੱਡ ਜਿਹੜਾ ਸੈੱਟ ਕਰ ਲਿਆ ਸਵੇਰ ਦਾ।
ਹੁਣ ਤੀਜੀ ਵਾਰੀ ਫੇਰ ਖੋਲੂੰਗੀ ਬੈੱਡ, ਕਿਉਂਕਿ ਮੈਂ ਕਿਹਾ ਚਲੋ ਨਾ ਪੇਂਟ ਮੰਗਵਾ ਲੈਂਦੀ ਹਾਂ। ਪਹਿਲਾਂ ਮੈਂ ਪੇਂਟ ਪ੍ਰਾਈਮਰ ਜਿਹਾ ਮੰਗਵਾਉਂਦੀ ਹਾਂ, ਉਹ ਮੈਂ ਜਿਹੜਾ ਉਹ ਕਰਦੀ ਹਾਂ ਬੈੱਡਾਂ ਦੇ ਵਿੱਚ, ਹੈ ਨਾ। ਅਤੇ ਫਿਰ ਮੈਂ ਉਡੀਕਦੀ ਰਹੀ, ਮੈਂ ਕਿਹਾ ਪਤਾ ਨਹੀਂ ਹੁਣ ਕੱਲ੍ਹ ਨਾ ਵਾਰੀ ਹੋਈ।
ਲਓ ਜੀ, ਇੱਧਰ ਵੀ ਬੈੱਡ 'ਚ ਕੱਪੜੇ ਰੱਖਣ ਲੱਗੇ ਸੀ, ਉੱਧਰ ਵੀ ਰੱਖਣ ਲੱਗੇ ਸੀ। ਜਿੱਦਾਂ ਤੁਹਾਨੂੰ ਦੱਸਿਆ ਕਿ ਮੈਂ ਕਿਹਾ ਚੱਲ ਨਾ ਪੇਂਟ ਪਹਿਲਾਂ ਕਰ ਲੈਂਦੇ, ਬਹੁਤ ਹੀ ਬੁਰਾ ਹਾਲ ਆ ਬੈੱਡਾਂ ਦਾ। ਪਹਿਲਾਂ ਅੱਜ ਪੇਂਟ ਕਰਾਂਗੇ ਤੇ ਫੇਰ ਕੱਲ੍ਹ ਨੂੰ ਹੁਣ ਰੱਖਾਂਗੇ, ਨਹੀਂ ਤੇ ਮੈਂ ਰੱਖਣ ਲੱਗੀ ਸੀ ਤੇ ਮੈਂ ਕਿਹਾ ਚਲੋ ਹੁਣ ਪੇਂਟ ਕਰ ਲੈਂਦੇ ਹਨਾ, ਇੱਕ ਵਾਰੀ ਸਾਫ਼ ਸਫਾਈ ਹੋ ਜੇ, ਕਿਉਂਕਿ ਧੁੱਪ ਲਵਾਈ ਹੈ ਮਸਾਂ ਲੱਗਦੀ, ਬਾਰ-ਬਾਰ ਇਹੋ ਜਿਹੇ ਕੰਮ ਨਹੀਂ ਹੁੰਦੇ ਹੈਗੇ। ਹੁਣ ਬਸ ਬਹੁਤ ਹੀ ਥੱਕ ਗਈ ਹਾਂ ਤੇ ਧੁੱਪ ਬਹੁਤ ਜ਼ਿਆਦਾ ਤੇ ਕਾਫੀ ਹੁਣ ਟੈਨਿੰਗ ਹੋ ਗਈ, ਕਿੰਨੇ ਦਿਨ ਹੋ ਗਏ ਆ। ਹੁਣ ਕਰਨੇ ਆ ਕੁਛ ਚਿਹਰੇ ਦਾ। ਪਹਿਲਾਂ ਮੈਂ ਨਾ ਨਹਾ ਕੇ ਆ ਗਈ।
ਲਓ ਜੀ, ਇੱਥੇ ਸਾਡਾ ਏ ਸੀ ਵੀ ਜਵਾਬ ਦੇ ਗਿਆ, ਮਤਲਬ ਉਹ ਵੀ ਖਰਾਬ ਹੋ ਗਿਆ, ਚੱਲਣ ਨਹੀਂ ਦਿਆ। ਫਿਰ ਮਿਸਤਰੀ ਵਗੈਰਾ ਮੰਗਵਾਏ ਅਤੇ ਉਹਨੂੰ ਠੀਕ ਕਰਵਾਇਆ ਆਪਾਂ, ਅਤੇ ਉਹਨਾਂ ਕਹਿੰਦੇ ਦੋ ਦਿਨ ਲੱਗ ਜਾਣੇ ਅਜੇ ਠੀਕ ਹੁੰਦਿਆਂ ਹੁੰਦਿਆਂ, ਅਤੇ ਖੋਲ੍ਹ ਕੇ ਲੈ ਗਏ ਸੀ ਉਹ। ਅਤੇ ਫਿਰ ਫਿਰ ਜਿਹੜਾ ਸੀ ਮੈਂ ਪੇਂਟ ਫਾਈਨਲੀ ਮੰਗਵਾ ਲਿਆ, ਹੈ ਨਾ। ਮੈਨੂੰ ਨਹੀਂ ਪਤਾ ਕਿ ਉਹ ਵਾਈਟ ਕਲਰ ਦਾ ਵਿੱਚੋਂ ਜਦੋਂ ਮੈਂ ਖੋਲ੍ਹ ਲਿਆ ਨਾ, ਫਿਰ ਮੈਨੂੰ ਪਤਾ ਲੱਗਾ ਕਿ ਵਾਈਟ ਆ। ਮੈਂ ਸਮਝਿਆ ਸ਼ਾਇਦ ਨਾ ਬਰਾਊਨ ਜਿਹਾ ਵਾ, ਜਿੱਦਾਂ ਦੇ ਬੈੱਡ ਵਾ ਉੱਦਾਂ ਦਾ ਹੀ ਪੇਂਟ ਵਾ। ਜਦੋਂ ਮੈਂ ਖੋਲ੍ਹਿਆ ਤਾਂ ਵਾਈਟ ਕਲਰ ਦਾ। ਮੈਂ ਕਿਹਾ ਹੁਣ ਕੀ ਵਾਪਸ ਕਰਨਾ, ਉਹਨੇ ਵਾਪਸ ਵੀ ਨਹੀਂ ਕਰਨਾ, ਹੈ ਨਾ। ਅਤੇ ਓਪਨ ਹੋ ਗਿਆ ਵਾ ਢੱਕਣ। ਅਤੇ ਫਿਰ ਮੈਂ ਨਾ ਘੋਲਣਾ ਸ਼ੁਰੂ ਕੀਤਾ। ਮੈਂ ਕਿਹਾ ਚਲੋ ਹੈ ਨਾ, ਜਿੱਦਾਂ ਦਾ ਮੈਂ ਕਿਹੜਾ ਮਤਲਬ ਪਹਿਲਾਂ ਪੇਂਟ ਕਦੀ ਕੀਤਾ ਵਾ, ਨਹੀਂ ਕੀਤਾ, ਹੈ ਨਾ। ਜਨਾਨੀਆਂ ਵੱਲੋਂ ਸਾਰੇ ਰੋਲ ਅਦਾ ਕਰ ਲੈਂਦੀਆਂ ਵਾ, ਘਰ ਦਾ ਕੋਈ ਵੀ ਕੰਮ ਹੋਏ ਸਭ ਕੁਝ ਕਰ ਲੈਂਦੀਆਂ, ਪੇਂਟ ਤੱਕ ਕਰ ਲੈਂਦੀਆਂ, ਸਾਰਾ ਕੁਛ ਕਰ ਲੈਂਦੀਆਂ ਨਾ, ਸਾਰਾ ਸਾਰੇ ਰੋਲ ਅਦਾ ਕਰ ਲੈਂਦੀਆਂ ਵਾ। ਅਤੇ ਫਾਈਨਲੀ ਮੈਂ ਫਿਰ ਨਾ ਤਾਰਪੀਨ ਦਾ ਤੇਲ ਪਾ ਕੇ ਅਤੇ ਉਹ ਪਤਲਾ ਪਤਲਾ ਜਿਹਾ ਘੋਲ ਲਿਆ, ਹੈ ਨਾ। ਮੈਂ ਕਿਹਾ ਚੱਲ ਦੋਵਾਂ ਬੈੱਡਾਂ ਵਿੱਚ ਹੋ ਜਾਏ, ਇੰਨਾ ਹੀ ਬਹੁਤ ਆ ਮੈਨੂੰ, ਹੈ ਨਾ। ਅਤੇ ਫਿਰ ਮੈਂ ਬੈੱਡਾਂ ਵਿੱਚ ਲਗਾਉਣਾ ਸ਼ੁਰੂ ਕਰ ਦਿੱਤਾ। ਇਹ ਨਾ ਪਹਿਲਾਂ ਤਾਂ ਪਤਲਾ ਪਤਲਾ ਜਿਹਾ ਲੱਗਿਆ, ਫਿਰ ਜਦੋਂ ਮੈਂ ਨਾ ਬਾਅਦ 'ਚ ਸੁੱਕਣ ਤੋਂ ਬਾਅਦ ਇਹ ਫਿਰ ਇਹਨੇ ਥੋੜ੍ਹਾ ਜਿਹਾ ਨਾ ਉਗੜਿਆ ਥੋੜ੍ਹਾ ਜਿਹਾ। ਅਤੇ ਵੈਸੇ ਤਾਂ ਇਹਦੇ ਵਿੱਚ ਚਾਹੀਦਾ ਸੀ ਬਰਾਊਨ ਕਲਰ ਹੁੰਦਾ ਹੈ ਨਾ, ਅਤੇ ਉਹ ਜ਼ਿਆਦਾ ਵਧੀਆ ਲੱਗਣਾ ਸੀ। ਇਹਨਾਂ ਨੇ ਵਾਈਟ ਕਲਰ ਲੈ ਆਂਦਾ, ਫਿਰ ਮੈਨੂੰ ਵਾਈਟ ਹੀ ਕਰਨਾ ਪਿਆ। ਮੈਂ ਕਿਹਾ ਹੁਣ ਮੈਂ ਵਾਪਸ ਨਹੀਂ ਕਰਨਾ ਹੈਗਾ, ਫਿਰ ਇੱਕ ਦਿਨ ਪੈ ਜਾਣਾ ਵਾ ਡਿਲੇ। ਅਤੇ ਕੱਪੜੇ ਮਤਲਬ ਇੱਦਾਂ ਸੋਫਿਆਂ 'ਤੇ ਪਏ ਆ, ਭਾਵੇਂ ਪੋਲੀਥੀਨਾਂ 'ਚ ਪਏ ਆ, ਪਰ ਫਿਰ ਵੀ ਨਾ ਸੋਫਿਆਂ 'ਤੇ ਪਏ ਆ, ਚੰਗੇ ਨਹੀਂ ਲੱਗਣ ਡੇ। ਘਰ ਦੀ ਸਫਾਈ ਨਹੀਂ ਲੱਗਣ ਡਈ, ਕਮਰਿਆਂ 'ਚ ਸਫਾਈ ਨਹੀਂ ਲੱਗਣ ਡਈ ਹੈਗੀ। ਅੱਜ ਫਿਰ ਮੈਂ ਸਾਰਾ ਕੰਮ ਕਰਨ ਤੋਂ ਬਾਅਦ ਛੇ ਕੁ ਵਜੇ ਫਿਰ ਮੈਂ ਨਾ ਜਾਲੇ ਵਗੈਰਾ ਲਾਏ, ਸਾਰਾ ਘਰ ਜਿਹੜਾ ਉਹ ਝਾੜਿਆ। ਉਦੋਂ ਮੈਂ ਵੀਡੀਓ ਨਹੀਂ ਰਿਕਾਰਡ ਕੀਤੀ ਹੈਗੀ। ਅਤੇ ਸਾਰਾ ਮੈਂ ਝਾੜਿਆ ਘਰ, ਮਤਲਬ ਜਾਲੇ ਵਗੈਰਾ ਲਾਏ। ਫਿਰ ਮੈਂ ਜਿਹੜਾ ਸੀ ਉਹ ਡਿਨਰ ਵਗੈਰਾ ਵੀ ਬਣਾਇਆ, ਹੈ ਨਾ। ਮੰਮੀ ਦੇ ਚੁੱਕ ਪਈ ਆ। ਸਾਰਾ ਕੰਮ ਕਰਨ ਤੋਂ ਬਾਅਦ ਫਿਰ ਮੈਂ ਨਹਾ ਧੋ ਕੇ ਜਿਹੜੀ ਉਹ ਫਰੀ ਹੋਈ ਸੀ। ਕੰਮ ਬਹੁਤ ਜ਼ਿਆਦਾ ਹੋ ਜਾਂਦਾ ਵਾ, ਮਤਲਬ ਜੇ ਆਪਾਂ ਕਹਾਂਗੇ ਨਾ ਕਿਸੇ ਕੋਲ ਕਰਾ ਲਈਏ ਤਾਂ ਫਿਰ ਉਹ ਵੀ ਨਹੀਂ, ਮਤਲਬ ਇੰਨਾ ਕੰਮ ਇੰਨੀ ਦੇਰ ਤੱਕ ਨਹੀਂ ਕੋਈ ਵੀ ਕਰਦਾ ਹੈਗਾ, ਜਿੱਦਾਂ ਆਪਾਂ ਜਾਂ ਸਫਾਈ ਨਾਲ ਕੰਮ ਕਰਦੇ ਹਾਂ ਜਾਂ ਟਾਈਮ ਲਾ ਕੇ ਕਰਦੇ ਹਾਂ ਜਾਂ ਅਸੀਂ ਮਤਲਬ ਹਨੇਰੇ ਪਏ ਵੀ।
ਤੇ ਲਓ ਜੀ, ਪੇਂਟ ਮੈਂ ਜਿਹੜਾ ਕਰਤਾ ਵਾ, ਆਹ ਵੇਖੋ ਜਿੱਦਾਂ ਦਾ ਹੋਇਆ ਮੇਰੇ ਕੋਲ ਮੈਂ ਕਰਤਾ ਹਨਾ। ਤੇ ਬਹੁਤ ਵਧੀਆ ਨਹੀਂ ਕੀਤਾ ਹੈਗਾ, ਪਤਲਾ ਪਤਲਾ ਕੀਤਾ ਕਿ ਕੱਪੜੇ ਰੱਖਣ ਨੂੰ ਜਿਹੜਾ ਉਹ ਹੋ ਜੇ ਬਸ ਠੀਕ ਠਾਕ। ਤੇ ਬਸ ਦੂਜੇ ਕਮਰੇ 'ਚ ਵੀ ਮੈਂ ਕਰਤਾ ਵਾ। ਤੇ ਹੁਣ ਟਾਈਮ ਹੋ ਗਿਆ ਨਮਿਸ਼ ਨੂੰ ਲਿਆਉਣ ਦਾ, ਹੁਣ ਨਮਿਸ਼ ਨੂੰ ਲਿਆਉਂਗੀ ਜਾ ਕੇ। ਆ ਵੇਖੋ, ਇੱਧਰ ਵੀ ਕਰਤਾ ਵਾ ਐਨ, ਤੇ ਪੱਖਾ ਚਲਾਤੇ ਆ, ਸੁੱਕ ਜੇਗਾ। ਤੇ ਜੇ ਸੁੱਕ ਜੇਗਾ ਫਿਰ ਆਪਾਂ ਜਿਹੜਾ ਉਹ ਸਮਾਨ ਰੱਖ ਲਾਂਗੇ। ਇਹ ਸੀ ਜੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਕਰਦਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।